ਹਾਂਜੀ, ਹਾਰ ਗਿਆ ਮੈਂ। ਤੂੰ ਮਾੜੀ ਯਾਰ।
ਚੱਕ ਦਾ ਉਹ ਜਿੱਤ ਗਿਆ ਕਹਿੰਦੇ ਮੁੰਡਾ।
ਨਹੀਂ, ਇਹ ਛੋਟੇ ਨੇ ਸਲੀਪੀ ਲਵਾਤੀ।
ਉਹ ਚੱਕ ਵੀ ਉਹ ਸੱਟ ਲਿਆ।
ਨਹੀਂ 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 ਨਹੀਂ, ਚੀਜ਼ ਨਹੀਂ ਲੱਗੀ, ਕੋਈ ਡਿੱਗਦਾ ਹੀ ਨਹੀਂ ਪਿਆ।
ਆ
ਮੈਨੂੰ ਲੱਗਦਾ ਗੁਲਾਬੀ ਜਾਊਗਾ।
ਓ
ਹਣਾ ਗਿਆਨੀ ਘੁਮਾ ਘੁਮਾ।
ਉਹ ਚੱਕ ਉਹ ਤੇਰੀ।
ਕਿਹੜਾ ਮਾਰ ਯਾਰਾ
ਇੱਧਰ ਮੈਸੀ
ਨਾ ਯਾਰ
ਆ ਦਿਲੋਂ ਸਵਾਦ ਆ ਚੁੱਕਿਆ ਹੈ।
ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਕਹਿੰਦੇ, ਅੱਠ ਸੌ ਪਚਵੰਜਾ ਵੀ।
ਇੱਕ ਹੋਰ ਗਿਆਨੀ
ਚਲੋ ਕਰੀਏ ਸ਼ੁਰੂ।
ਤਿੰਨ ਸਟਾਰਟ। ਹਣਾ ਗਿਆਨੀ ਘੁਮਾ ਘੁਮਾ।
ਉਹ ਚੱਕ ਉਹ ਤੇਰੀ।
ਮੈਂ ਤਾਂ ਛੋਟੇ ਭਰਾ ਨਾਲ ਪੰਗਾ ਲੈਣ ਲੱਗਾ।
ਉਹ ਲੱਗ ਗਿਆ। ਗਿਆਨੀ ਇਹ ਇਹ ਬੰਦਾ ਜਿੱਤ ਗਿਆ।
ਔਰ ਗਿਆਨੀ ਜਿੱਤ ਗਿਆ।
ਲੈ ਵੀ ਦੋਸਤੋ, ਪਹਿਲਾਂ ਆਪਾਂ ਸੀਗੇ ਉਧਰਲੀ ਥਾਂ, ਹੁਣ ਆਪਾਂ ਥਾਂ ਬਦਲਤੀ ਆ।
ਪਿੱਛੇ ਉਹ ਉਹ ਪਿੱਛੇ ਤੇ ਬੰਦੇ ਆਉਂਦੇ ਨਹੀਂ ਮੁੜੇ।
ਇਹ ਬੰਦਿਆਂ ਦੇ ਨਾ ਵਾਰ-ਵਾਰ ਮਤਲਬ ਉਹ ਹੋ ਰਹੀ ਆ ਵੀ ਉਹ ਕਹਿੰਦੇ ਵੀ ਉਹ ਇਹ ਚੀਟਿੰਗ ਕਰਦਾ, ਇਹ ਕਹਿੰਦਾ ਵੀ ਇਹ ਚੀਟਿੰਗ ਕਰਦਾ।
ਚੱਲ ਆਜੋ ਯਾਰ ਤੁਸੀਂ।
ਹੁਣ ਆਪਾਂ ਥਾਂ ਬਦਲਤੀ ਆ। ਉੱਥੇ ਚੈਸ ਲੱਗੀ ਸੀ, ਥੱਲੇ ਹੱਥ ਤੇ ਲੱਗਦੇ ਸੀ, ਇੱਥੇ ਆਪਾਂ ਪੌੜੀਆਂ ਤੇ ਲੈ ਕੇ ਆਏ ਆ। ਹੁਣ ਹੁਣ ਇਹ ਆਖਰੀ ਫੈਸਲਾ ਆਊ, ਤੁਹਾਨੂੰ ਮੈਂ ਦੱਸਤਾ, ਠੀਕ ਆ ਨਾ? ਠੀਕ ਆ, ਚੱਲ ਵੀ ਹੁਣ ਤੂੰ ਉਹਨੂੰ ਸਮਝਾ ਦੇ ਰੂਲ ਜਿਹੜੇ ਸਮਝਾਉਣੇ ਆ, ਠੀਕ ਆ?
ਕੀ ਵੇਰ ਜੱਫੀ ਲਾ ਲਈ, ਲਾ।
ਕਰ ਕਰੀਏ ਸ਼ੁਰੂ, ਕਰ ਦਈਏ ਸ਼ੁਰੂ।
ਯੈਸ।
ਚੱਲ ਵੀ
ਰੈਡੀ, ਸਟੈਡੀ।
ਸਟਾਰਟ ਹੈ ਬਈ ਓਏ।
ਇੰਡੀਆ ਗੋ। ਚੱਲ ਵੀ ਸਟਾਰਟ ਆ।
ਚੱਲ ਵੀ ਸਟਾਰਟ ਆਈ, ਸਟਾਰਟ ਆ ਵੀਰੇ।
ਚੱਕ ਵੀ ਕਹਿੰਦੇ ਜੱਸਾ ਖਿੱਚੀ ਲਈ ਜਾਂਦਾ, ਕੰਮ ਨੂੰ ਨਹੀਂ ਟਲਦਾ।
ਚੱਲ
ਉਹਦਾ ਭਰਾ ਦਲੇਰੀ ਦਿੰਦਾ ਕਹਿੰਦੇ ਡੌਨ ਸਾਹਿਬ।
ਲੈ ਵੀ ਕਹਿੰਦੇ,
ਚੱਕ ਵੀ ਕਹਿੰਦੇ ਕਾਕਾ ਵੀ ਨਹੀਂ ਟਲਦਾ, ਮੂੰਹ ਲਾਲ ਕਾਕੇ ਦਾ ਬੰਦਰ ਵਾਂਗੂ ਐ ਨਹੀਂ ਟਲਦਾ।
ਪੰਜਾ ਠੀਕ ਲੱਗੀ।
ਇਹ ਇਹ ਖਿੱਚ ਲਿਆ ਉਹ ਚੱਕ।
ਨਹੀਂ, ਚੀਟਿੰਗ ਨਹੀਂ ਕਰਨੀ।
ਇਹ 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 ਨਹੀਂ ਟਲਦਾ।
ਲਾਲਾ ਦਾ ਚੀਟਿੰਗ ਕਰਦੇ
ਹੈਲੋ ਹੈਲੋ।
ਵੱਡੂ ਕਹਿੰਦੇ ਕਾਕੇ ਨੂੰ ਐ ਖਿੱਚਦਾ ਕੰਮ।
ਨਹੀਂ ਨਹੀਂ, ਕਾਕੇ ਦਾ ਜ਼ੋਰ ਲੱਗਿਆ ਪਿਆ ਪੂਰਾ ਬਈ।
ਓ ਕਾਕਾ ਜੇਤੂ ਕਰਤਾਰ, ਜੇਤੂ ਕਰਤਾਰ, ਕਾਕਾ ਜਿੱਤ ਗਿਆ ਮੁੰਡਾ ਕਹਿੰਦੇ।
ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ।
ਕਾ ਲੈ ਵੀ ਕਹਿੰਦੇ ਕਾਕਾ ਜਿੱਤ ਗਿਆ।
ਚੱਲ ਵੀ ਜਿੱਤ ਗਿਆ ਕਾਕਾ।
ਤੂੰ ਤੂੰ ਮੰਨਦਾ ਵੀ ਇਹਨੇ ਕੋਈ ਚੀਟਿੰਗ ਨਹੀਂ ਕੀਤੀ ਹੈ?
ਨਹੀਂ। ਨਹੀਂ।
ਨਹੀਂ, ਤੂੰ ਮੰਨਦਾ ਵੀ ਮੈਂ ਹਾਰ ਗਿਆ ਹੈ?
ਗਿਆਨੀ ਕੀ ਚੈਲੰਜ ਦਿੰਦਾ।
ਹਾਰ ਗਿਆ ਮੰਨਦਾ?
ਹਾਰ
ਹਾਰ ਪਾਇਆ ਜਾਵੇ।
ਨਹੀਂ ਨਹੀਂ, ਵੀ ਮੰਨਦਾ ਤੂੰ ਹਾਰ ਗਿਆ ਹੈ?
ਹਾਰ ਗਿਆ।
ਵੀ ਚੀਟਿੰਗ ਤੇਰੇ ਦਿਲ 'ਚ ਤਾਂ ਨਹੀਂ ਹੈਗਾ ਕੋਈ ਸ਼ਿਕਵਾ ਸ਼ੁਕਵਾ ਵੀ ਇਹਨੇ ਚੀਟਿੰਗ ਕਰਕੇ ਹੈ?
ਆ ਵੇ ਓਏ
ਨਹੀਂ, ਚੱਲ ਇਹ ਨਹੀਂ ਬਈ, ਉਹ ਮੇਰੀ ਗੱਲ ਸੁਣ, ਨਹੀਂ ਨਹੀਂ ਨਹੀਂ,
ਚੀਟਿੰਗ
ਉਹ ਨਾ ਯਾਰ, ਨਾ ਨਾ ਕਰੇ।
ਓਏ ਨਹੀਂ ਯਾਰ, ਓਏ ਬੰਦਾ ਬਾਈ, ਇਹ ਬੰਦਾ ਬਿਲਕੁਲ ਸਹੀ ਆ। ਇਹਨੇ ਇਮਾਨਦਾਰੀ ਇਮਾਨਦਾਰੀ ਇਹ ਬੰਦੇ ਨਹੀਂ, ਇਮਾਨ ਇਮਾਨਦਾਰੀ ਇਮਾਨਦਾਰੀ ਨਾਲ ਬੰਦੇ ਨੇ ਆਪਦੀ ਹਾਰ ਕਬੂਲ ਕੀਤੀ ਆ।
ਇਮਾਨਦਾਰ ਆ ਯਾਰ, ਬਿਲਕੁਲ ਵਧੀਆ ਬੰਦਾ ਵਾ। ਆਹ ਨਾਲੋਂ ਜਿੱਤ ਚੰਗੀ। ਆਰੇ
ਤੇ ਇੱਧਰ ਤੋਂ ਤੂੰ ਮੇਰੀ ਗੱਲ ਸੁਣ, ਤੂੰ ਕਹਿੰਦਾ ਵੀ ਮੈਂ ਜਿੱਤ ਗਿਆ ਹੈ?
ਜਿੱਤ ਨਾਲੋਂ ਵੱਡੀ ਇਮਾਨਦਾਰੀ ਹੁੰਦੀ ਆ ਬਈ।
ਹੈ ਚੱਲ ਇੱਧਰ ਇਹ ਬੰਦਾ ਜਿੱਤ ਗਿਆ ਵਾ ਤੇ ਬੰਦੇ ਨੇ ਇਮਾਨਦਾਰੀ ਨਾਲ ਕਿਹਾ ਵੀ ਮੈਂ ਹਾਰ ਗਿਆ ਵਾ।
ਆ ਕਿਹੜਾ ਕਰਦੇ ਫਿਰ ਤਾਂ
ਤੇ ਆਹ ਬੰਦੇ ਦਾ ਹੈਗਾ ਇੱਧਰ ਭਰਾ, ਇਹ ਕਹਿੰਦਾ ਵੀ ਮੈਂ ਵੀ ਪੰਜਾ ਲਾਉਣਾ ਵਾ।
ਵੈਲੀ ਬਣ ਜਾਣੇ ਅੱਜ ਤੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡਿਆਂ ਪੁਰਾਣੇ ਬੱਲੀਏ।
ਤੇ ਇਹ ਇਹ ਤੂੰ ਕਿਹੜੇ ਨਾਲ ਪੰਜਾ ਲਾਉਣਾ? ਹਾਂ, ਕਿਹਦੇ ਨਾਲ ਪੰਜਾ ਲਾਉਣਾ?
ਜਿੱਤ ਨਾਲੋਂ ਵੱਡੀ ਇਮਾਨਦਾਰੀ ਹੁੰਦੀ ਆ।
ਕਿਹਦੇ ਨਾਲ ਲਾਉਣਾ ਦੱਸ?
ਕਿਹਦੇ ਨਾਲ ਲਾਉਣਾ ਦੱਸ?
ਠੀਕ ਹੈ, ਕਿਉਂਕਿ ਇਹ
ਇਹ ਬੋਲ ਜਾ।
ਸੰਗ ਨਾ ਆਪਾਂ
ਇਮਾਨਦਾਰੀ ਨਾਲ
ਉਹਦੇ ਨਾਲ ਲਾਉਣਾ,
ਦੱਸ ਮੈਂ ਤੇਰੇ ਨਾਲ
ਜਿੱਤ ਗਿਆ।
ਉਹਦੇ ਨਾਲ ਲਾਉਣਾ, ਉਹਦੇ ਨਾਲ, ਉਹਦੇ ਨਾਲ ਲਾਉਣਾ।
ਕਿਹਦੇ ਨਾਲ ਲਾਉਣਾ? ਹੱਥ ਕਰ ਦੇ ਉਹਦੇ। ਆ ਜਾ ਕਹਿੰਦਾ।
ਬੋਲ ਬੋਲ ਬੋਲ। ਇੱਕ ਨਾਲ।
ਇਹ ਕਿਉਂ ਨਾਲ? ਚੱਲ ਵੀ ਚੱਲ ਆਇਆ, ਚੱਲ ਵੀ ਇੱਧਰ।
ਪਰੇ ਹੋ ਜਾ, ਪਰੇ ਹੋ ਜਾ। ਏਕਮ ਏਕਮ ਨਾਲ ਆ ਗਿਆ।
ਇਹ ਇਹ ਕਹਿੰਦੇ ਅਸੀਂ ਪੰਜਾ ਲਾਉਣਾ ਵਾ। ਤੇ ਇਹ ਮੇਰੀ ਗੱਲ ਸੁਣ, ਖੜਾ ਹੋ ਪਹਿਲਾਂ ਇੱਧਰ ਆ, ਇੱਧਰ ਮੇਰੀ ਗੱਲ।
ਕੀ ਨਾਮ ਹੈ ਤੇਰਾ?
ਨਾਂ ਦੱਸ ਆਪਦਾ
ਨਾਮ ਕੀ
ਪ੍ਰਭਜੋਤ ਸਿੰਘ।
ਨਾਂ।
ਤੇਰਾ?
ਏਕਮਜੋਤ ਸਿੰਘ।
ਤੇਰਾ ਨਾਂ ਕੀ ਆ?
ਏਕਮ ਤੇ ਪ੍ਰਭਜੋਤ ਦਾ ਵੀ Punjab ਆ।
ਪ੍ਰਭਜੋਤ ਸਿੰਘ।
ਇਹਦਾ ਤੇਰਾ ਨਾਂ ਤੇ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਏਕਮਜੋਤ ਸਿੰਘ। ਤੀਜੀ।
ਤੇ ਤੂੰ ਕਿਹੜੀ ਕਲਾਸ?
ਦੂਜੀ।
ਦੂਜੀ ਦੂਜੀ ਜੋ ਦੂਜੀ। ਪੈਂਟ ਪੈਂਟ ਕਿਹੜਾ ਤੇਰਾ?
ਗੱਟੀ।
ਗੱਟੀ। ਚੱਲ ਵੀ ਪੰਜਾ ਲਾਉਣਾ ਵਾ ਤੂੰ?
ਹਾਂ।
ਤੂੰ ਵੀ ਪੰਜਾ ਲਾਉਣਾ ਵਾ?
ਯੈਸ।
ਚੱਲ ਫਿਰ ਆ ਜਾ।
ਚੱਲ ਆਇਓ।
ਚੱਲ।
ਚੱਲ
ਮੈਨੂੰ ਆ ਗਿਆਨੀ ਤੇਜ਼ ਲੱਗਦਾ ਵਾ।
ਕਹਿੰਦੇ ਵਨ, ਠਹਿਰ ਜਾ ਓਏ, ਰੈਡੀ ਸਟੈਡੀ ਕਰਦਾ ਮੈਂ।
ਚੱਲ
ਪਰੇ ਹੋ ਜਾ।
ਠਹਿਰ ਜਾ, ਠਹਿਰ ਜਾ, ਠਹਿਰ ਜਾ।
ਚੱਲ, ਅਜੇ ਨਹੀਂ, ਚੱਲ ਵੀ।
ਜਦੋਂ ਚੱਪਲ ਮੈਂ ਖਿੱਚ ਕੇ ਮਾਰੀ ਉਦੋਂ ਸਟਾਰਟ ਆ ਗੇਮ, ਠੀਕ ਆ?
ਮੈਂ ਚੱਕ ਕੇ ਕਰਨਾ ਪਿਆ, ਦੇਖ।
ਉਹ ਲੱਗ ਗਿਆ ਵੀ, ਲੱਗ ਗਿਆ। ਗਿਆਨੀ ਸ਼ੁਰੂ ਕਰੀ। ਮੇਰੀ ਗੱਲ ਸੁਣ, ਤੂੰ ਹਾਰ ਗਿਆ, ਤੂੰ ਮੰਨਦਾ ਹਾਰ ਗਿਆ ਮੈਂ।
ਹਾਂ ਹਾਂ, ਮੈਂ ਹਾਰ ਚੁੱਕਿਆ ਹਾਂ।
ਠੀਕ ਆ, ਤੂੰ ਜਿੱਤ ਗਿਆ ਹੈ।
ਮੈਂ ਜਿੱਤ ਗਿਆ।
ਤੇ ਮੇਰੀ ਗੱਲ ਸੁਣ, ਉਰੇ ਆ, ਤੂੰ ਜਿੱਤ ਗਿਆ ਹੈ।
ਥਾਪੀ ਮਾਰਦੇ ਆ ਕਿ ਥਾਪੀ ਮੂਸੇ ਵਾਲੇ ਦੀ ਥਾਪੀ ਮਾਰਦੇ।
ਮੂਸੇ ਵਾਲੇ ਦੀ ਥਾਪੀ ਮਾਰਦੇ, ਮੂਸੇ ਵਾਲੇ ਦੀ।
ਹੋਰ ਹੋਰ ਕਿਸੇ ਨਾਲ ਪੰਜਾ ਲਾਉਣਾ ਤੂੰ? ਇਹਦੇ ਨਾਲ ਲਾਉਣਾ? ਇਹ ਕਹਿੰਦਾ ਮੈਂ ਤੇਰੇ ਨਾਲ ਲਾਉਣਾ। ਲਾਉਣਾ ਇਹਦੇ ਨਾਲ? ਇਹਦੇ
ਨਹੀਂ, ਇੱਕ ਵਾਰ ਮੂਸੇ ਵਾਲੇ ਦੀ ਥਾਪੀ ਮਾਰਦੇ, ਮੂਸੇ ਵਾਲੇ ਦੀ, ਮੂਸੇ ਵਾਲੇ ਦੀ ਥਾਪੀ ਮਾਰੀ ਯਾਰ।
ਆਇਆ ਆਇਆ ਮੈਂ।
ਓਏ, ਉਹ ਮੂਸੇ ਵਾਲੇ ਦੀ ਥਾਪੀ ਮਾਰ, ਮੂਸੇ ਵਾਲੇ ਦੀ ਇੱਕ ਵਾਰ
ਚੱਲ ਬਈ, ਇਹ ਇਹ ਦੋਨੇ ਭਰਾ ਭਰਾ ਵਾ।
ਮਾਰੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ, ਮੈਂ ਤੇ ਭਰਾ ਨਾਲ ਪੰਜਾ ਲਾਉਣ ਲੱਗਾ ਹਾਂ।
ਤੇਰਾ ਨਾਂ ਕੀ ਹੈ?
ਠੀਕ ਆ,
ਮੈਂ ਆਪਣਾ ਵੀ ਸਿੰਘ, ਮੈਂ ਵੀ ਭਰਾ ਨਾਲ ਪੰਗਾ ਲੈਣ
ਇਹ ਵੀ ਦੱਸ।
ਪੁਰਾਣਾ ਪੰਗਾ ਲੈਣ ਲੱਗਾ।
ਮੈਂ ਤੇ ਛੋਟੇ ਭਰਾ ਨਾਲ ਪੰਗਾ ਲੈਣ ਲੱਗਾ ਹਾਂ।
ਚੱਲ ਵੀ, ਇਹ ਦੋਨੇ ਭਰਾ ਭਰਾ ਵਾ ਤੇ ਇਹ ਇਹ ਛੋਟਾ ਵਾ, ਇਹ ਵੱਡਾ। ਇਹ ਹੁਣ ਕਹਿੰਦੇ ਸੀ ਆਪਸ ਚ ਲਾਉਣਾ ਵਾ।
ਕਹਿੰਦਾ ਬਾਹ ਖੋਲੀ ਜਾ, ਖੋਲੀ ਜਾਂਦਾ, ਕਹਿੰਦਾ ਡੋਲਾ ਡੋਲੇ ਨਾਲ ਝੱਗਾ ਨਾ ਪਾੜ ਜਵੇ।
ਹਾਂ, ਇਹ ਬੰਦਾ ਬਟਨ ਖੋਲੀ ਆ। ਇਹ ਇਹ ਬੰਦਾ ਇਹ ਲੈ ਵੀ ਮਿੱਤਰੋ, ਲਓ ਵੀ ਮਿੱਤਰੋ, ਸ਼ੁਰੂ।
ਕਹਿੰਦਾ ਬਹੁਤ ਚੱਕ ਥੋਡੀ ਨੂੰ ਓਏ, ਟਿੱਡੀਆਂ ਨੂੰ ਜ਼ੁਕਾਮ ਹੋ ਗਿਆ, ਖਿੱਚ ਦੇ ਕੰਮ।
ਜਾਲੀ ਵੱਜੂਗੀ ਉਹ।
ਆ ਆ ਨਾ ਵਜਾਣੀ।
ਹਾਂ ਹਾਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਰੁਕ ਜਾ, ਰੁਕ ਜਾ। ਚੱਲ ਠੀਕ ਆ।
ਚੱਪਲ ਦੇ ਗੁਰਦੀਪ ਆਪਦੀ ਸਾਲੇ ਚੱਪਲ ਲਿਆ ਵੀ।
ਚੱਲਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੱਲ ਵੀ, ਪੈਕਿੰਗ ਰੱਖਦੀ ਥੱਲੇ ਮੈਂ, ਖਿੱਚ ਦੇ ਕੰਮ, ਚੱਲ।
ਚੱਪਲ ਰੱਖਦੀ ਥੱਲੇ। ਚੱਲ ਸ਼ੁਰੂ ਕਰ ਦੇ।
ਹਾਂ ਹਾਂ ਨਾ ਹਾਂ, ਖਿੱਚ ਦੇ ਕੰਮ ਨੂੰ।
ਚੱਲਾ। ਇਹਨਾਂ ਨੂੰ ਫੜਨਾ, ਇਹਨਾਂ ਨੂੰ ਫੜਨਾ। ਚਲੋ, ਰੈਡੀ ਰੈਡੀ ਗੋ।
ਚੱਲ ਵੀ, ਚੱਲ ਵੀ,
ਲਾ
ਚੱਲ ਵੀ, ਉਹ ਨਹੀਂ ਟਲਦਾ।
ਲਾ ਦੇ ਲਾ
ਛੋਟਾ
ਹਾਂ,
ਲਾ।
ਚੱਲ ਇੱਕ ਦੋ ਤਿੰਨ ਸਟਾਰਟ।
ਉਹ ਵਾਹ, ਉਹ ਪੈਂਦਾ ਓਏ।
ਚੱਲ ਵੀ, ਹੋ ਗਿਆ ਸਟਾਰਟ ਕੰਮ, ਕੰਮ ਸਟਾਰਟ ਹੋ ਗਿਆ ਵਾ।
ਹਾਂ,
ਜ਼ੋਰ ਜ਼ੋਰ ਪੂਰਾ ਲੱਗਾ, ਜ਼ੋਰ ਪੂਰਾ ਲੱਗਾ ਹੋਇਆ, ਜ਼ੋਰ ਪੂਰਾ
ਜ਼ੋਰ ਛੋਟੇ ਤੇ ਜ਼ਿਆਦਾ।
ਓਏ, ਸਾਰਾ ਲੰਬਾ ਪੈਣਾ, ਆ ਚੱਕ ਲੈ ਕੁੜੀ, ਚੱਕ ਲਈ ਕੁੜੀ,
ਲੱਗਾ ਹੋਇਆ। ਆ ਲੰਬਾ
ਨਹੀਂ ਨਹੀਂ,
ਚੱਕ ਲਈ।
ਨਹੀਂ,
ਚੀਟਿੰਗ ਤੂੰ ਕੀਤੀ, ਤੂੰ ਲੰਮਾ ਪੈ ਕੇ ਲਾਉਣਾ ਪਿਆ ਵਾ।
ਨਾ ਨਾ ਹਾਂ, ਕੁੜੀ ਕੁੜੀ ਚੱਕੀ ਨੀ, ਕੁੜੀ ਚੱਕੀ ਐ।
ਉਹ ਲੰਮਾ ਪੈ ਕੇ ਨਹੀਂ ਲਾਉਂਦਾ ਪਿਆ ਸੀਗਾ। ਨਹੀਂ ਨਹੀਂ, ਤੂੰ ਤੂੰ ਚੀਟਿੰਗ ਕੀਤੀ ਹੈ।
ਤੂੰ ਜਾਣੀ ਕਦੋਂ?
ਚੱਪਲ
ਉਹ ਲੰਮਾ ਪੈ ਕੇ ਕਿਉਂ ਲਾਉਣਾ ਪਿਆ? ਉਹ ਬਹਿ ਕੇ ਲਾਉਂਦਾ ਪਿਆ।
ਇਹ
ਹਾਂ
ਦੁਬਾਰਾ ਲਾਓ, ਦੁਬਾਰਾ, ਦੁਬਾਰਾ ਲਾਓ।
ਬਾਹਰ ਜਾਓ ਕਹਿੰਦੇ।
ਵੀਰ ਜੀ ਦੁਬਾਰ ਤੋਂ ਆਏ।
ਚੱਲ, ਤੂੰ ਹੁਣ ਚੀਟਿੰਗ ਨਹੀਂ ਕਰਨੀ, ਠੀਕ ਆ?
ਠੀਕ ਆ।
ਠੀਕ ਆ, ਚੱਲ ਚੱਪਲ ਰੱਖਣੀ ਥੱਲੇ।
ਉਹ ਗੋਡੇ ਸਿਰ ਬਹਿ ਏਦਾਂ, ਉਵੇਂ ਲੰਮਾ ਨਹੀਂ ਪੈਣਾ, ਤੂੰ ਲੰਮਾ ਪੈਣਾ ਮੈਂ ਯਾਰ।
ਮੁੰਡਾ ਚੀਟਿੰਗ ਕਰਦਾ।
ਹਾਂ, ਉਹਦੀ ਵਿਚਾਰੇ ਦੀ ਕੌਣੀ ਨਿੱਕੀ ਰਹਿ ਜਾਂਦੀ ਹੈ।
ਚੱਲ ਦੁਬਾਰਾ ਦੁਬਾਰਾ ਕਹਿੰਦੇ ਹੁਣ ਪੰਜਾ ਲੱਗਣ ਲੱਗਾ। ਚੱਲ ਉਧਰ ਦੇਖ ਲਓ ਵੀ ਜਵਾਕ ਚ ਇੰਨਾ ਹੌਸਲਾ ਨਾ,
ਆ ਕੁੜੀ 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 ਚੱਕਦਾ।
ਕੋਣੀ ਨਹੀਂ ਚੱਕਣੀ ਕਹਿੰਦੇ।
ਉਹ ਆ ਬੰਦੇ
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਲਾਈ
ਉਹ ਚੱਪਲ ਦੋ ਸਾਲ ਰੱਖੋ ਉਹਦੇ ਥੱਲੇ। ਇੱਕ ਮਿੰਟ ਆੜੀ, ਇੱਕ ਮਿੰਟ, ਪੈਕਿੰਗ ਰੱਖ ਦੇ।
ਆ ਆ ਬੰਦੇ ਚ ਆ ਬੰਦੇ ਚ ਇੰਨਾ ਹੌਸਲਾ।
ਠਹਿਰ ਜਾ, ਠਹਿਰ ਜਾ।
ਚੱਲ ਚੱਲ
ਖਿੱਚ ਦੇ, ਖਿੱਚ ਦੇ। ਇੱਕ ਹੋਰ ਦੇ, ਇੱਕ ਹੋਰ ਛੱਡ।
ਚੱਲ ਚੱਲ ਵੀ, ਚੱਲ ਕਰੀਏ ਸ਼ੁਰੂ,
ਇੱਕ ਦੋ ਤਿੰਨ, ਸਟਾਰਟ, ਸਟਾਰਟ।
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 ਲੈ ਵੀ ਇਹ ਜਵਾਕ ਕਹਿੰਦੇ ਇੰਨਾ ਹੌਸਲਾ ਨਾ, ਆਪਦੇ ਭਰਾ, ਵੱਡੇ ਭਰਾ ਨਾਲ
ਜਵਾਕ 'ਚ ਬਹੁਤ ਜਨੂਨ ਆ ਬਾਈ।
ਦਲੇਰ ਦੇ ਲੈ ਕਹਿੰਦੇ, ਕਹਿੰਦੇ ਸਿੰਗਰ ਹੁਣ ਦਾ ਮੁੰਡਿਆ।
ਪੰਜਾ ਲਾਉਣ ਲੱਗਾ, ਪਰ ਪੂਰੀ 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 ਮਤਲਬ ਜਾਨ ਲਾਈ ਹੋਈ ਆ ਉਧਰ
ਕੁੜੀ ਰੱਖ ਲਈ, ਰੱਖ ਲਈ।
ਏ ਏ
ਜਵਾਕ ਨੇ।
ਕਰਦਾ ਯਾਰ, ਉਹਦੀ ਚੱਪਲ ਰੱਖੀ, ਹੱਥ ਰੱਖ।
ਏ, ਚੱਲ ਓਏ, ਚੱਲ ਚੱਲ।
ਓਏ, ਹੱਥ ਪਾਸੇ ਕਰ, ਤੇਰੀ ਚੱਪਲ ਰੱਖ ਦੇਵਾਂਗੇ।
ਹਾਂ ਹਾਂ, ਚੱਪਲ ਦੇ, ਚੱਪਲ ਰੱਖ ਦਿੰਨੇ ਆ, ਚੱਪਲ ਰੱਖ ਦਿੰਨੇ ਆ।
ਚੱਲ ਉਧਰ ਉਧਰ ਕਹਿੰਦੇ ਪੂਰੀ ਜਵਾਕ ਨੇ ਜਾਨ ਲਾਈ ਹੋਈ ਆ। ਇਹ
ਚੱਲ ਵੀ, ਖਿੱਚ ਦੇ।
ਜਵਾਕ 'ਚ ਪੂਰਾ ਜਾਨ ਆ, ਪੂਰੀ ਜਾਨ।
ਜਵਾਕ ਨੇ ਪੂਰੀ ਜਾਨ ਲਾਈ ਆ, ਪੰਜਾ ਲੱਗਣ ਨਹੀਂ ਦਿੰਦਾ, ਉਹ
ਜਾਨ ਲਾਈ ਹੋਈ ਆ ਏ।
ਦੇਖੋ, ਦੇਖ ਸਕਦੇ ਹੋ, ਦੇਖ ਸਕਦੇ ਹੋ।
ਪੰਜਾ ਲੱਗਣ ਨਹੀਂ ਦਿੰਦਾ, ਪੂਰੀ ਜਾਨ ਲਾਈ ਹੋਈ ਆ ਉਧਰ ਬੰਦੇ ਚ ਚੀੜਾ ਪੂਰਾ ਆ, ਪੂਰਾ ਪੂਰਾ ਚੀੜਾ ਕਹਿੰਦੇ ਬੰਦਾ ਬੰਦਾ ਪੂਰਾ ਚੀੜਾ ਵਾ, ਜਾਨ ਬਹੁਤ ਆ।
ਓਏ ਨਾ, ਤੂੰ ਨਹੀਂ ਪੰਗਾ ਲੈਣਾ। ਨੂਰ ਮਜਾਲੇ ਟਾਣਾ ਨਾ ਨਾ। ਕੀ ਹੋ ਰਿਹਾ ਤੇਰਾ? ਪੰਜਾ ਲੱਗ ਰਿਹਾ ਏ।
ਨਹੀਂ, ਮੈਂ ਨਹੀਂ ਮੰਨਦਾ ਲਾਣਾ।
ਖਿੱਚ ਦੇ।
ਕਿਆ ਹੋ ਰਿਹਾ ਹੈ?
ਪੂਰੀ ਪੂਰੀ ਜਾਨ।
ਹੁਣ ਨਹੀਂ ਕਹਿੰਦੇ ਆ ਚੋਬਰ ਨੇ ਐ ਕਹਿੰਦਾ ਲੈ ਵੀ ਬਿੱਲਿਆ, ਹੁਣ ਮੈਂ ਨਹੀਂ ਬੋਲਦਾ, ਰਿਕਾਰਡ ਬੋਲਦੇ।
ਜਿੰਨਾ ਮਰਜ਼ੀ ਜ਼ੋਰ ਲਾਈ ਵੀਰ।
ਤੂੰ ਕਿਹੜਾ ਵਾ?
ਉਧਰ ਮੈਸੀ
ਉਨਾਹਠ ਗਿਆਰਾਂ।
ਨਾ ਗਿਆਰਾਂ ਦਾ।
ਯਾਰ ਯਾਰ ਅੱਖਾਂ 'ਚ ਜਨੂਨ ਨਹੀਂ ਲੱਗਾ, ਨਹੀਂ
ਓ
ਉਹ ਨਹੀਂ ਲੱਗਿਆ ਲਾਲੇ,
ਲੱਗਾ, ਚੱਕ ਦੇ ਚੱਕ ਦੇ, ਨਹੀਂ ਲੱਗਾ, ਨਹੀਂ ਲੱਗਾ ਕਹਿੰਦੀ।
ਉਹ ਨਹੀਂ ਟਲਦਾ।
ਓਏ ਇਹ ਤਾਂ ਲਾਦਾ ਫੇਰ ਜਿੱਤ ਲਾਦਾ।
ਚੱਕ ਦੇ
ਹੁਣ ਆਇਆ।
ਯੋ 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 ਯੋ, ਹੁਣ ਨਹੀਂ ਟਲਦਾ ਕਹਿੰਦੇ ਮੂਸੇ ਵਾਲਾ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਨਿੱਕਾ ਉਹਦੇ ਤੋਂ।
ਉਹ ਕੀ ਹੋ ਗਿਆ ਹੁਣ?
ਜਿੱਤ ਗਿਆ, ਨਹੀਂ ਜਿੱਤ ਗਿਆ।
ਜਿੱਤ ਗਿਆ ਗਿਆਨ ਜਿੱਤ ਗਿਆ।
ਚੱਕ ਦੇ ਤੇ ਉਹ ਜਿੱਤ ਗਿਆ ਕਹਿੰਦੇ ਮੁੰਡਾ।
ਵੀਰ ਜੀ ਮੈਂ ਜਿੱਤ ਗਿਆ।
ਆ ਇਹ ਕਹਿੰਦਾ ਮੈਂ ਜਿੱਤ ਗਿਆ, ਤੂੰ ਜਿੱਤ ਗਿਆ।
ਮੈਂ ਇਹਨੇ ਵੀਰ ਜੀ ਗੋਲੀ ਚੱਕ ਲਈ ਸੀ, ਮੈਂ ਜਿੱਤ ਗਿਆ।
ਹਾਂ,
ਮੈਂ ਮੈਂ ਕੌਣ ਕੌਣ ਜਿੱਤ ਇਹਨੇ ਗੋਲੀ ਚੱਕ ਲਈ ਵੀਰ ਜੀ, ਏਦਾਂ ਕਰ ਲੈ ਸਿੱਧਾ ਹੱਥ।
ਤੂੰ ਕਿਉਂ ਨਹੀਂ ਚੁੱਕੀ ਪਹਿਲਾਂ ਦੱਸ? ਹਾਂ,
ਮੈਂ ਮੈਂ ਜਿੱਤ ਗਿਆ ਵੀਰ ਜੀ।
ਤੇ ਇਹ ਕਹਿੰਦਾ ਮੈਂ ਜਿੱਤ ਗਿਆ ਵਾਂ।
ਨਹੀਂ ਨਹੀਂ, ਬਸ ਕਰ, ਤਾਂ ਹੀ ਭੱਜਾ ਮੈਂ ਕਰਾ ਦੂੰ।
ਹਾਂ ਹਾਂ,
ਮੈਂ ਤੇ ਕਰਾ ਮੈਂ ਤੇ ਨਾਲ
fight ਕਰਾ ਦੋ ਦੋਨਾਂ ਭਰਾਵਾਂ ਨੂੰ।
ਨਹੀਂ, ਹੁਣ ਮੇਰੀ ਗੱਲ ਸੁਣੋ, ਇਹ ਕਹਿੰਦਾ ਹੈ
ਲੜਾਈ ਆ ਜਾ, ਆਏ ਆਏ ਲੜਾਈ ਆ।
ਉਹ ਕਹਿੰਦੇ ਪੇਚਾ ਵੱਧ ਚੱਲਿਆ ਇਹ।
ਉਹ ਨਹੀਂ ਨਹੀਂ, ਲੜਾਈ ਨਹੀਂ ਪੰਜਾ, ਨਹੀਂ ਨਹੀਂ, ਮੇਰੀ ਗੱਲ ਸੁਣ ਲਓ ਹੁਣ। ਉਹ ਨਹੀਂ ਨਹੀਂ
ਓਏ ਉਰੇ ਆ ਜਾਓ।
ਲੜਾਉਂਦੇ ਤਾਂ ਨਹੀਂ ਪਏ ਉਦਾਂ ਤੁਹਾਡੀ ਉਹ, ਤੁਸੀਂ ਆਪਸ ਦੇ ਵਿੱਚ ਤੁਸੀਂ ਆਪ ਹੀ ਕਿਹਾ ਵਾ ਬਈ ਢੂਈ ਲਾਉਣੀ ਹੈ ਜੀ ਇੱਕ ਦੂਜੇ ਦੀ।
ਆਪਸੀ ਦੁਸ਼ਮਣੀ ਹੈ ਤੁਹਾਡੀ, ਹਨਾ?
ਹਾਂਜੀ, ਅਸੀਂ ਆਪ ਹੀ ਕਿਹਾ ਜੀ ਕੰਡ ਲਾਉਣ।
ਹਾਂ ਬਸ ਚੱਲ ਵੀ ਕਰਦੇ ਸਟਾਰਟ।
ਮੈਂ ਕਰੂੰਗੀ ਬਾਣਾ ਹੈਗੇ ਆ ਬਦਲ ਕੇ ਦਲ ਕਰੂੰਗੀ।
ਹੈ
ਕੜਿੰਗੀ ਪਾ, ਪਰ ਥੱਪੜ ਥੁੱਪੜ ਨਹੀਂ ਕਿਸੇ ਤੇ ਮਾਰਨਾ, ਨਾ ਵੱਟਾ ਵੁੱਟਾ ਮਾਰਨਾ ਬਸ।
ਥੱਪੜ, ਹਾਂ ਠੀਕ ਆ ਨਾ।
ਉਧਰ ਬਿਜਲੀ ਪਈ ਹੋਣੀ।
ਠੀਕ ਆ।
ਰੈਡੀ ਗੋ ਸਟਾਰਟ।
ਵੀਰ ਜੀ ਨਾਠ ਗਿਆਰਾਂ ਵਾਲਾ ਤੇ ਅਰਜਨ
ਮੈਂ ਮੈਂ ਕਮੈਂਟਰੀ ਕਰਦਾ।
ਮੈਕ ਟੁੱਟਣ ਨਹੀਂ ਚਾਹੀਦੇ ਹਲੇ।
ਪੰਗਾ ਪੈਣ
ਓ ਯਾਰ
ਤੁਸੀਂ ਸਹਿਮਤ ਹੋ ਲੜਾਈ ਲਈ?
ਆ ਜਾ ਆ ਜਾ, ਕੋਈ ਚੱਕਰ ਨਹੀਂ, ਪਾ ਲੈ ਯਾਰ,
ਹੈ
ਸਹਿਮਤ ਹੋ ਲੜਾਈ ਲਈ?
ਆ ਲੈ ਯਾਰ, ਪੰਪ ਹੀ ਦੇਣੀ ਆ ਯਾਰ।
ਜਾਂ
ਤੁਸੀਂ ਦੱਸੋ, ਸਹਿਮਤ ਹੋ ਲੜਾਈ ਲਈ?
ਹਾਂਜੀ
ਕਰਨਾ ਟੂਈ ਲਾਉਣੀ ਹੈ, ਟੂਈ ਇੱਕ ਦੂਜੇ ਦੀ।
ਹਾਂਜੀ ਹਾਂਜੀ, ਇੱਕ ਦੂਜੀ ਕੰਡ ਲਾਉਣੀ।
ਚਲੋ ਇੱਕ ਦੋ, ਰੁਕ ਜਾ, ਇੱਕ ਦੋ ਤਿੰਨ ਸਟਾਰਟ।
ਤੰਬਾਕੂ ਜਾਨਲੇਵਾ ਹੈ। ਠੀਕ ਆ, ਗੋ।
ਸ਼ਕਤੀਮਾਨ।
ਉਹ ਚੱਕ ਵੀ, ਉਹ ਸੱਟ ਲਿਆ।
ਨਹੀਂ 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 ਨਹੀਂ, ਟੂਈ ਨਹੀਂ ਲੱਗੀ।
ਨਹੀਂ ਕਹਿੰਦੇ ਇਹ ਉਹ ਉਹ ਲਾਤੀ, ਉਹ ਚੱਕਦਾ, ਵਾਹ ਬਈ ਵਾਹ, ਉਹ ਜਿੱਤ ਗਿਆ, ਵਾਹ ਬਈ ਵਾਹ।
ਉਹ ਨਿੱਕੇ ਨਿੱਕੇ ਨੇ ਟੂਈ ਲਾਤੀ।
ਨਹੀਂ ਚੱਕ ਇਹਨੂੰ ਸਾਲਾ, ਚੱਕ ਉੱਤੇ, ਚੱਕ ਨੰਗੀ ਇਹਨੂੰ ਉੱਤੇ
ਨਹੀਂ ਨਹੀਂ, ਦੱਸ ਵੀ ਤੂੰ ਹਾਰ ਕੇ ਖੁਸ਼ ਆ?
ਹਾਂਜੀ, ਹਾਰ ਗਿਆ ਮੈਂ। ਉਮਰ ਯਾਰ।
ਚੱਕਦਾ। ਉਹ ਜਿੱਤ ਗਿਆ ਕਹਿੰਦੇ ਮੁੰਡਾ।
ਨਹੀਂ, ਇਹ ਛੋਟੇ ਨੇ ਤੇਰੀ ਟੂਈ ਲਵਾਤੀ।
ਹਾਂਜੀ,
ਤੂੰ ਕੀ ਰੋਟੀ ਖਾਂਦਾ ਨਹੀਂ? ਤੂੰ ਰੋਟੀ
ਨਹੀਂ ਜੇ ਪਰ ਰੋਟੀ ਕਾੜੀ ਖਾਈਦਾ।
ਤੇ ਤੂੰ ਕਿੰਨੀਆਂ ਰੋਟੀਆਂ ਖਾਣਾ?
ਪੰਜ।
ਤੂੰ ਵੱਡੇ ਦੀ ਟੂਈ ਲਵਾਤੀ ਹੈ, ਖੁਸ਼ ਆ?
ਓ ਉਹ ਕੋਟੀ
ਹਾਂਜੀ।
ਘਰੇ ਜਾ ਕੇ ਨਹੀਂ ਲੜਿਓ, ਘਰੇ ਜਾ ਕੇ ਨਹੀਂ ਲੜਨਾ, ਇਹ ਇੱਥੇ ਬਸ ਇਹ ਤਾਂ ਸਮੋ ਸਮਝੌਤਾ ਹੋ ਗਿਆ।
ਲਪੇੜਤੀ ਅਗਲੇ ਨੇ ਹੁਣ। ਹੁਣ ਤੂੰ ਕਿਹਦੇ ਨਾਲ ਪੰਜਾ ਕਰਨਾ ਚਾਹੁੰਦਾ?
ਮੈਂ ਇੱਕ ਵਾਰੀ ਹੋਰ ਰਾਏ ਵੇ।
ਹੁਣ ਤੂੰ ਦੱਸ ਕਿਹੜੇ ਨਾਲ ਲੜਨਾ ਚਾਹੁੰਦਾ ਵਾ?
ਇਹਦੇ ਨਾਲ
ਤੁਸੀਂ ਦੱਸੋ।
ਚੱਲ, ਇਹਦੇ ਨਾਲ ਕਰਨੀ ਚਾਹੁੰਦਾ? ਇਹ ਤੈਨੂੰ ਚੈਲੰਜ ਕਰਦਾ ਖੁੱਲਾ।
ਤੂੰ ਇਹਦੇ ਨਾਲ।
ਕੰਡ ਲੈਣ।
ਚਲੋ
ਆ ਜਾ। ਕਹਿੰਦਾ ਕਹਿੰਦਾ ਵੱਡੂ ਟਕਾ ਕੇ, ਕਹਿੰਦਾ ਕੁੱਟੂ ਘੱਟ ਤੇ ਘੜੀਸੂ ਵੱਧ। ਉਹ ਕੋਟੀ ਲਾ ਲੈਂਦੇ ਕਹਿੰਦਾ ਬੋਡੀ ਫਿਰ ਇੰਜਨ ਗਰਮ ਹੋਊ।
ਕੋਟੀ ਲਾ ਦੇ ਤੂੰ, ਤੂੰ ਵੀ ਕੋਟੀ ਕੋਟੀ ਲਾ ਕੇ ਸਾਡੇ ਬੰਦੇ ਨੂੰ ਲਾ।
ਟੂਈ ਲਾਉਣੀ ਬਸ।
ਟੂਈ ਲਾਉਣੀ ਆ, ਟੂਈ ਲਾਉਣੀ ਆ, ਠੀਕ ਆ?
ਰੱਖ ਕੇ ਯਾਰ।
ਰੂਲਾਂ ਦੇ ਮੁਤਾਬਕ ਚੱਲਣਾ, ਕਿਸੇ ਦੀ ਲੱਤ ਬਾਂਹ ਨਹੀਂ ਤੋੜਨੀ।
ਅਸੀਂ ਤਾਂ ਨਹੀਂ ਤੈਨੂੰ ਕਿਹਾ ਬਈ ਲੜ ਤੂੰ, ਤੂੰ ਆਪਦੇ ਹਿਸਾਬ ਨਾਲ ਹੀ ਲਾਉਣ ਲੱਗਾ ਬਸ। ਠੀਕ ਆ। ਉਹ ਕਹਿੰਦਾ ਚੰਡੀਗੜ੍ਹ ਬੀਕਾਨੇਰ ਗਾਣਾ ਹੀ ਸੁਣਾ ਦੇ ਚੱਲ ਪਹਿਲੇ, ਉਹ ਜਾਨੂ ਹੁੰਦਾ ਕੱਪੜੇ ਲਾ ਕੇ ਸੁਣਾ ਦੇ, ਸੁਣਾ ਦੇ, ਫਿਰ ਤੈਨੂੰ ਜਿਤਾਉਣੇ ਆ ਅਸੀਂ, ਜਾਣ ਕੇ ਜਿਤਾ ਦੇਣਾ ਤੈਨੂੰ।
ਨਹੀਂ ਜੀ, ਇਹ ਨਹੀਂ ਆਉਂਦਾ, ਨਹੀਂ ਆਉਂਦਾ ਹੀ ਨਹੀਂ। ਨਹੀਂ ਜੀ, ਨਹੀਂ ਨਹੀਂ।
ਤੂੰ ਕਿਹਦੇ ਨਾਲ ਲੜਨਾ ਚਾਹੁੰਦਾ ਵਾ?
ਚੱਕ ਸੁਣਾ ਦੇ ਗਾਣੇ।
ਤੂੰ ਕਿਹਦੇ ਨਾਲ ਲੜਨਾ ਚਾਹੁੰਦਾ ਵਾ? ਇਹ ਕਿਸੇ ਨਾਲ ਨਹੀਂ ਲੜਨਾ ਚਾਹੁੰਦਾ, ਇਹ ਦੁਸ਼ਮਣੀ ਹੈ ਨਹੀਂ ਕਿਸੇ ਨਾਲ।
ਆ ਜਾ ਵੀ ਕਾਕੇ,
ਚਲੋ ਠੀਕ ਆ। ਪਹਿਲਾਂ ਤੁਸੀਂ ਪਤਾ ਕਿੱਦਾਂ ਲੜਨਾ?
ਕਾਕੇ ਦੇ ਇੱਕ ਮਿੰਟ, ਕਾਕੇ ਦੇ ਦਿਲ ਦੀ ਧੜਕਣ ਚੈੱਕ ਕਰ ਦੇ
ਪਤਾ ਕਿ ਨਹੀਂ ਨਹੀਂ, ਉਹ ਨਹੀਂ ਕਰਨੀ। ਮੇਰੀ ਗੱਲ ਸੁਣ, ਮੈਂ ਪਹਿਲਾਂ ਪਤਾ ਕਿਵੇਂ ਲੜਨਾ ਲੜਨਾ ਪਤਾ ਕਿੱਦਾਂ?
ਤੇਰੇ ਕਰੀਏ। ਓ ਦਿਲ ਧੜਕਦੇ ਪਏ ਕਹਿੰਦੇ ਮੁੰਡੇ।
ਐ ਐ ਐ ਨਹੀਂ ਕਰਕੇ ਲੜਦੇ ਹੁੰਦੇ, ਉਵੇਂ ਫੜੋ ਇੱਕ ਦੂਜੇ ਨੂੰ। ਚਲੋ ਚਲੋ ਸਟਾਰਟ ਹੋ ਜਾਓ, ਇੱਕ ਦੋ ਤਿੰਨ ਸਟਾਰਟ।
ਚੌਸਤ ਰਹਿਣਾ। ਚਲੋ ਕਿੱਥੇ ਕਹਿੰਦਾ?
ਮੈਚ ਪੂਰਾ ਫਸਿਆ ਹੋਇਆ ਵਾ।
ਉਹ ਚੱਕ ਗੁਲਾਬੀ ਦੇ ਸਾਲਾ ਪੰਗਾ ਪਿਆ ਹੋਇਆ।
ਪਲੇਅਰ ਦੋਨੇ ਇੱਕੋ ਜਿਹੇ ਹਨ।
ਗੁਲਾਬੀ ਡੋਰ ਜ਼ਿਆਦਾ ਔਖੀ ਹੁੰਦੀ ਹੈ।
ਹਾਂ, ਕਹਿੰਦਾ ਗੁਲਾਬੀ ਐ ਖਿੱਚ ਲਈ ਤੇ ਵੱਢੀ ਜਾਂਦੀ ਐ।
ਕਹਿੰਦਾ ਗ੍ਰੀਨ ਵੀ ਪੂਰੀ ਪੱਕੀ ਹੁੰਦੀ ਹੈ, ਗ੍ਰੀਨ ਵੀ ਪੂਰੀ ਪੱਕੀ ਹੁੰਦੀ ਹੈ।
ਔਰ ਕਰਾਟਿਆਂ ਨਾਲ ਖੇਡਦੇ ਮੁੰਡੇ, ਕਰਾਟੇ ਖੇਡਦੇ ਚਾਈਨਸਾਂ ਵਾਲੇ।
ਇਹਨਾਂ ਚੋਂ ਤਾਂ ਕੋਈ ਡਿੱਗਦਾ ਹੀ ਨਹੀਂ ਪਿਆ, ਮੈਨੂੰ ਲੱਗਦਾ ਗੁਲਾਬੀ ਜਾਊਗਾ।
ਓ ਕਹਿੰਦਾ ਉਹ ਵੀ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ।
ਸੁੱਕਾ ਜਾਵੇ ਨਾ, ਸੁੱਕਾ ਜਾਵੇ ਨਾਲ ਰੇਡਰ, ਸੁੱਕਾ ਜਾਵੇ ਨਾ।
ਏ ਉਹ ਨਹੀਂ ਲੱਗਣ ਦਿੱਤੀ ਢੂਈ ਓਏ, ਢੂਈ ਨਹੀਂ ਲੱਗੀ ਅਜੇ, ਅਜੇ ਨਹੀਂ ਲੱਗੀ ਢੂਈ,
ਹਜੇ ਟੂਈ ਨਹੀਂ ਲੱਗੀ, ਟੂਈ ਨਹੀਂ ਲੱਗੀ,
ਰੀਸੀ ਫਿਰਦਾ ਝੋਟਾ ਕਹਿੰਦੇ। ਲੱਗ ਗਈ ਆ।
ਨਹੀਂ ਲੱਗੀ ਅਜੇ, ਹਜੇ ਨਹੀਂ ਲੱਗੀ।
ਨਹੀਂ ਲੱਗੀ ਹਜੇ। ਹਜੇ ਕਿੱਥੇ ਲੱਗੀ ਹੈ? ਹਜੇ ਰੀੜ ਦੀ ਹੱਡੀ ਦੇ ਉੱਤੇ ਪਈ ਉਹਦੇ। ਇਹ ਉਹ ਦੇਖੀ ਦੇਖੀ ਦੇਖੀ, ਰੋੜਾ ਪਾਸੇ
ਲੱਤਾਂ ਤੋਂ ਕਾਬੂ ਹੁੰਦੇ ਕਹਿੰਦੇ ਝੋਟੇ।
ਮੈਂ ਨਹੀਂ ਬੋਲਦਾ, ਦੁਨੀਆ ਬੋਲਦੀ।
ਕਰ ਦੋ, ਰੋੜਾ ਪਾਸੇ। ਚਲੋ ਛੱਡ ਦੋ ਬਈ, ਲੱਗ ਗਈ ਹੈ ਗੁਲਾਬੀ ਦੀ ਆ ਜਾ।
ਚੱਲ ਵੀ ਹੁਣ ਲੱਗ ਗਈ ਆ, ਹੁਣ ਲੱਗ ਗਈ,
ਗੁਲਾਬੀ, ਗੁਲਾਬੀ, ਤੂੰ ਤਾਂ ਕਹਿੰਦਾ ਸੀ ਵੀ ਓਏ ਗੁਲਾਬੀ ਗੱਲ ਸੁਣ, ਤੂੰ ਤਾਂ ਕਹਿੰਦਾ ਸੀ ਵੀ ਗੁਲਾਬੀ ਡੋਰ ਪੱਕੀ ਹੁੰਦੀ ਆ, ਕੀ ਹੋ ਗਿਆ ਗੁਲਾਬੀ ਡੋਰ ਨੂੰ ਹੁਣ?
ਲੱਗ ਗਈ, ਲੱਗ ਗਈ ਕਹਿੰਦੇ। ਜਾਨੀ ਗਿਆਨੀ ਤੂੰ ਇਹਦੇ ਨਾਲ ਲੜ। ਉਹ ਨਹੀਂ ਸਾਲਿਆ, ਭੈਣ ਚੋਦਾ ਰੱਬ ਕੁੱਤੇ ਦਾ ਵੈਰ ਆ, ਹੈਪੀ ਕੁੱਤੇ ਦਾ ਵੈਰ ਆ।
ਉਹ ਕੱਚ ਕੋਲ ਲੱਗਾ ਸੀ।
ਕੱਚ ਕੋ ਨਹੀਂ ਲੱਗਾ ਸੀ ਇਹਦੇ, ਕੱਚ ਪੂਰਾ ਲੱਗਾ ਸੀਗਾ, ਅਗਲੇ ਨੇ ਕੱਚ ਕੱਚ ਕਰਤੀ ਤੇਰੀ। ਠੀਕ ਆ, ਖੁਸ਼ ਆ ਹੁਣ ਤੂੰ?
ਚੱਲ ਵੀ
ਆ ਜਿੱਤ ਗਿਆ।
ਹਾਂਜੀ।
W W E World Heavyweight Champion ਕਾਕਾ।
ਕੋਈ ਨਾ, ਇਹਨੂੰ ਵੀ ਦਵਾਂਗੇ ਯਾਰ, ਇਹਨੂੰ ਵੀ ਦਵਾਂਗੇ ਕੋਈ ਇਨਾਮ, ਇਹਨੂੰ ਵੀ ਦਵਾਂਗੇ। ਓਏ ਇਹਦਾ ਵੀ ਸਨਮਾਨ ਕਰ, ਰੁੱਸ ਜੂ ਪਰਾਉਣਾ।
ਚੱਲ ਵੀ ਹੁਣ ਤੂੰ ਕੁਛ ਕਹਿਣਾ ਚਾਹੁੰਦਾ ਵਾ?
ਕੀ ਗਾਣਾ ਕੁਛ?
ਇੱਧਰ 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 ਇੱਧਰ, ਹਾਂ ਬਣ ਗਈ ਜੋੜੀ, ਬਣ ਗਈ ਜੋੜੀ, ਬਣ ਗਈ ਜੋੜੀ, ਬਣ ਗਈ।
ਬਣ ਗਈ ਜੋੜੀ ਏ।
ਆ ਚੱਕ ਓਏ ਲਾਟੂ ਵਾਲਿਆ।
ਉਹ ਚੀਕੜ ਪੈ ਗਿਆ ਏ। ਏ ਏ,
ਨਹੀਂ ਨਹੀਂ, ਹਜੇ ਨਹੀਂ ਲੱਗੀ, ਹਜੇ ਨਹੀਂ ਲੱਗੀ। ਮੁੰਡੇ ਦੋਨੇ ਹੀ ਜ਼ਬਰਦਸਤ ਆ ਵੀਰਿਓ।
ਛੋਡੀ ਭੈਣ ਨੂੰ
ਇਹ ਉਹ ਮਾਰਿਆ ਚੱਕ ਕੇ ਰੇਡਰ, ਸੁੱਕਾ ਜਾਵੇ ਨਾ।
ਉਹ ਤੁਹਾਡੀ ਨੂੰ ਇਹ ਪੈਂਦਾ ਤੂੰ ਕੁੱਤੀ ਵਾਂਗੂ ਓਏ।
ਹਨਾ ਗਿਆਨੀ ਘੁਮਾ ਘੁਮਾ ਛੱਡਦਾ, ਗਿਆਨੀ ਘੁਮਾ ਘੁਮਾ ਛੱਡਦਾ ਵੀਰਿਓ।
ਉਹ ਚੱਕ ਓਏ ਤੇਰੀ ਨੂੰ, ਇਹ ਨਹੀਂ ਟਲਦਾ।
ਦੋ ਮਿੰਟ।